ਕਾਰੋਬਾਰੀ ਅਨੁਕੂਲ ਮਾਹੌਲ ਨੂੰ ਉਤਸ਼ਾਹਿਤ ਕਰਨ ਲਈ ਸਾਡੀ ਪ੍ਰਤੀ ਸਾਡੀ ਅਟੁੱਟ ਵਚਨਬੱਧਤਾ ਨੂੰ ਦਰਸਾਉਂਦੀਆਂ ਨੇ। ਇਸ ਇਸ ਦੇ ਪਰਿਣਾਮ ਵਜੋਂ ਸਰ, ਸਾਡੀ ਸਰਕਾਰ ਨੇ ਵੈਟ ਦੇ ਨਿਪਟਾਰੇ ਲਈ ਸਰ, ਵੈਟ ਦੇ ਨਿਪਟਾਰੇ ਦੇ ਬਕਾਏ ਦੇ ਨਿਪਟਾਰੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਪੇਸ਼ ਕੀਤੀ ਸੀ ਸਰ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਨ ਟਾਈਮ ਸੈਟਲਮੈਂਟ ਸਕੀਮ ਪੇਸ਼ ਕੀਤੀ ਸਰ। ਸਟੇਕ ਹੋਲਡਰ ਦੇ ਨਾਲ ਡਿਸਕਸ਼ਨ ਕਰਨ ਤੋਂ ਬਾਅਦ ਸਰ, ਜਿੰਨੇ ਸਟੇਕ ਹੋਲਡਰ ਸੀਗੇ ਉਹਨਾਂ ਦੇ ਨਾਲ ਡਿਸਕਸ਼ਨ ਹੋਈ ਔਰ ਉਸ ਤੋਂ ਬਾਅਦ ਇਸ ਯੋਜਨਾ ਨੂੰ ਤਿਆਰ ਕੀਤਾ ਗਿਆ। ਬਹੁਤ ਹੀ ਭਾਰੀ ਹੁੰਗਾਰਾ ਮਿਲਿਆ ਸਰ। ਇਸ ਯੋਜਨਾ ਤਹਿਤ ਸੱਤਰ ਹਜ਼ਾਰ ਤਿੰਨ ਸੌ ਗਿਆਰਾਂ ਪੰਜਾਬ ਦੇ ਸੱਤਰ ਹਜ਼ਾਰ ਤਿੰਨ ਸੌ ਗਿਆਰਾਂ ਡੀਲਰ ਨੇ ਬਕਾਇਆ ਟੈਕਸ ਦੇਣਦਾਰੀਆਂ ਵਿੱਚ ਸਰ ਅੱਠ ਸੌ ਸਤਾਹਠ ਕਰੋੜ ਰੁਪਏ ਦੀ ਜਿੱਥੇ ਛੋਟ ਦਾ ਫਾਇਦਾ ਉਹਨਾਂ ਲੋਕਾਂ ਨੂੰ ਮਿਲਿਆ, ਇਸ ਤੋਂ ਇਲਾਵਾ ਸਰ ਪਹਿਲ ਕਦਮੀ ਨਤੀਜੇ ਵਜੋਂ ਸਰਕਾਰੀ ਖਜ਼ਾਨੇ ਵਿੱਚ ਵੀ ਸਰ, ਸਰਕਾਰ ਦੇ ਖਜ਼ਾਨੇ ਵਿੱਚ ਵੀ ਇੱਕ ਸੌ ਚੌਂਹਠ ਕਰੋੜ ਰੁਪਏ ਦੀ ਸ਼ਾਨਦਾਰ ਵਸੂਲੀ ਹੋਈ, ਜਦ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਹਿਲੇ ਤਿੰਨਾਂ ਸਾਲਾਂ 'ਚ ਵਨ ਟਾਈਮ ਦੀ ਓਟੀਐਸ 'ਚ ਇੱਕ ਸੌ ਚੌਂਹਠ ਕਰੋੜ ਰੁਪਏ ਦਾ ਮਾਲੀਆ ਸਰਕਾਰ ਦੇ ਖਜ਼ਾਨੇ 'ਚ ਸਰ ਆ ਚੁੱਕਿਆ। ਇਸੇ ਤਰੀਕੇ ਸਰ, ਸਪੀਕਰ ਸਾਹਿਬ, ਮੈਂ ਗੱਲ ਸਟੈਂਪ ਅਤੇ ਰਜਿਸਟ੍ਰੇਸ਼ਨ ਮਾਲੀਏ ਵਿੱਚ ਵਾਧੇ ਦੀ ਕਰਾਂਗੇ। ਸਟੈਂਪ ਅਤੇ ਰਜਿਸਟ੍ਰੇਸ਼ਨ ਮਾਲੀਏ ਵਿੱਚ ਵੀ ਸਤਾਸੀ ਪਰਸੈਂਟ ਦਾ ਸਰ, ਸਤਾਸੀ ਫੀਸਦੀ ਦਾ ਵਾਧਾ, ਪ੍ਰਭਾਵਸ਼ਾਲੀ ਵਾਧਾ ਹੋਇਆ ਹੈ। ਪਿਛਲੇ ਤਿੰਨ ਸਾਲਾਂ ਵਿੱਚ ਸਰ ਤਿੰਨ ਹਜ਼ਾਰ ਤਿੰਨ ਸੌ ਅੱਠ ਤਿੰਨ ਹਜ਼ਾਰ ਤਿੰਨ ਸੌ ਅੱਠ ਕਰੋੜ ਰੁਪਏ ਤੋਂ ਵੱਧ ਕੇ ਛੇ ਹਜ਼ਾਰ ਦੋ ਸੌ ਕਰੋੜ ਰੁਪਏ ਜਿਹੜੀ ਸਾਨੂੰ ਹੋਣ ਦੀ ਇਸ ਸਾਲ ਚ ਉਮੀਦ ਹੈ ਸਰ। ਇਹ ਬਹੁਤ ਵੱਡਾ ਵਾਧਾ ਹੈਗਾ ਸਰ। ਅਗਲੇ ਵਿੱਤੀ ਸਾਲ ਲਈ, ਅਗਲੇ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਸਰ, ਵਿਭਾਗ ਦਾ ਮਾਲੀਆ ਜਿਹੜਾ ਉਹ ਸੱਤ ਹਜ਼ਾਰ ਕਰੋੜ ਰੁਪਏ ਤੱਕ ਹੋਣ ਦਾ ਅਨੁਮਾਨ ਜਿਹੜਾ ਲਾਇਆ ਗਿਆ, ਜੋ ਮੌਜੂਦਾ ਸਾਲ ਨਾਲੋਂ ਵੀ ਸਰ, ਜੋ ਮੌਜੂਦਾ ਸਾਲ ਨਾਲੋਂ ਵੀ ਤੇਰਾਂ ਫੀਸਦੀ ਤੋਂ ਵੱਧ ਹੈ ਸਰ। ਇਸ ਤੋਂ ਇਲਾਵਾ ਮਾਨਯੋਗ ਸਪੀਕਰ ਸਾਹਿਬ, ਮਾਲੀਆ ਵਧਾਉਣ ਦੇ ਮਾਪਦੰਡਾਂ ਦੇ ਨਤੀਜੇ ਵਜੋਂ ਸਾਡਾ on tax revenue on tax revenue ਵਿੱਤੀ ਸਾਲ ਦੋ ਹਜ਼ਾਰ ਇੱਕੀ ਬਾਈ ਵਿੱਚ, ਮੈਂ ਇੱਕੀ ਬਾਈ ਦੀ ਗੱਲ ਕਰ ਰਿਹਾ ਸਰ, ਸੈਂਤੀ ਹਜ਼ਾਰ ਤਿੰਨ ਸੌ ਸਤਾਲੀ ਸੈਂਤੀ ਹਜ਼ਾਰ ਤਿੰਨ ਸੌ ਸਤਾਈ ਕਰੋੜ ਰੁਪਏ ਤੋਂ ਵੱਧ ਕੇ ਵਿੱਤੀ ਸਾਲ ਚੌਵੀ ਪੱਚੀ ਲਈ ਸਤਵੰਜਾ ਹਜ਼ਾਰ ਨੌਂ ਸੌ ਉੱਨੀ ਕਰੋੜ ਰੁਪਏ ਹੋਣ ਦਾ ਅਨੁਮਾਨ ਹੈ। ਯਾਨੀ ਕਿ ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਸਿਰਫ ਤਿੰਨ ਸਾਲਾਂ ਦੇ ਅੰਦਰ ਸਰ ਵੀਹ ਹਜ਼ਾਰ ਪੰਜ ਸੌ ਕਰੋੜ ਰੁਪਏ ਦਾ ਵਾਧਾ ਅਨੁਮਾਨ ਕੀਤਾ। ਤਿੰਨ ਸਾਲਾਂ ਦੇ ਅੰਦਰ ਵੀਹ ਹਜ਼ਾਰ ਪੰਜ ਸੌ ਕਰੋੜ ਦਾ ਵਾਧਾ ਦਰਜ ਕੀਤਾ ਸਰ। ਅਗਰ ਮੈਂ ਅਗਲੇ ਵਿੱਤੀ ਸਾਲ ਲਈ ਸਰ, ਜਿੱਥੇ ਸਤਵੰਜਾ ਹਜ਼ਾਰ ਤੋਂ ਵਧਾ ਕੇ ਤਰੇਹਠ ਹਜ਼ਾਰ ਦੋ ਸੌ ਪੰਜਾਹ ਕਰੋੜ ਦਾ ਅੰਕੜਾ ਹੁਣ ਤੱਕ ਦਾ ਸਭ ਤੋਂ ਵੱਧ ਅੰਕੜਾ ਹੋਣ ਦਾ ਅਨੁਮਾਨ ਜਿਹੜਾ ਅਸੀਂ ਲਾਇਆ। ਇਸ ਮਾਲੀਏ ਵਿੱਚ ਵੱਧ ਇਸ ਜਿਹੜਾ ਮਾਲੀਏ 'ਚ ਵਾਧਾ ਹੋਇਆ, ਨਤੀਜੇ ਵਜੋਂ ਸਰ ਅਗਲੇ ਸਾਲ ਵਿੱਚ ਸਰ, ਸਾਲ ਦੋ ਹਜ਼ਾਰ ਪੱਚੀ ਛੱਬੀ ਚ ਰਾਜ ਦਾ that to GDP Sir, debt to G S D P ratio ਜਿਹੜੀ ਆ, ਉਸ ਚੁਤਾਲੀ ਪੁਆਇੰਟ ਸਤੱਤਰ ਫੀਸਦ ਤੋਂ ਘਟ ਕੇ ਚੁਤਾਲੀ ਫੀਸਦ ਚੁਤਾਲੀ ਪੁਆਇੰਟ ਪੰਜਾਹ ਫੀਸਦ ਦੀ ਹੋਣ ਦਾ ਅਨੁਮਾਨ ਹੈ। ਯਾਨੀ ਕਿ ਡੈਟ ਕਿੱਦਾਂ ਅਸੀਂ ਉਹਨੂੰ ਕੰਟਰੋਲ ਕਰਕੇ ਘਟਾ ਰਹੇ ਹਾਂ, ਇਹ ਅੰਕੜੇ ਜ਼ਰੂਰ ਮੈਂ ਸਮਝਦਾ ਨੋਟ ਕਰ ਲਏ ਜਾਣ। ਕਈ ਸੱਜਣ ਜਿਹੜੇ ਪੁੱਛਦੇ ਰਹਿੰਦੇ ਨੇ ਕਿ ਉਹ ਸ਼ਾਇਦ ਤਿਆਰੀ ਕਰਕੇ ਨਹੀਂ ਆਉਂਦੇ, ਮੈਂ ਤਾਂ ਇਸ ਲਈ ਦੁਬਾਰਾ ਦੁਬਾਰਾ ਬੋਲ ਰਿਹਾ। That to G S D P ratio ਜਿਹੜੀ ਆ, ਚੁਤਾਲੀ ਪੁਆਇੰਟ ਸਤੱਤਰ ਤੋਂ ਘਟ ਕੇ ਚੁਤਾਲੀ ਪਰਸੈਂਟ ਚੁਤਾਲੀ ਪੁਆਇੰਟ ਪੰਜਾਹ ਫੀਸਦੀ ਹੋਣ ਦਾ ਅਨੁਮਾਨ ਹੈ ਸਰ।